ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਫਾਰਮ ਤੇ ਪਹੁੰਚਦੀ ਸਾਰ ਆਪਣੀ ਲੁੱਕ ਆ ਜਿਹੜੀ ਹੈ ਨਾ ਵੀ ਚੇਂਜ ਕਰਤੀ, ਪਰਨਾ ਨਵਾਂ, ਕੱਪੜੇ ਧੋ ਧੂ ਕੇ ਨਹਾ ਨੂਹ ਕੇ ਐਨ ਰੈਡੀ ਹੋ ਗਏ। ਵੀ ਕੱਲ੍ਹ ਆਪਾਂ ਪਹੁੰਚ ਗਏ ਤੇ ਹਨਾ, ਕੱਲ੍ਹ ਵੀਡੀਓ ਸਮਾਂ ਮਿਲਿਆ ਨਹੀਂ ਬਾਈ। ਰਾਜੂ ਹਨਾ ਦੂਜੀ ਮਸ਼ੀਨ ਲੈ ਕੇ ਭੇਜਤਾ ਤਾ ਕਿ ਉਹ ਮਸ਼ੀਨ ਥੋੜ੍ਹੀ ਜਿਹੀ ਅਲੱਗ ਹੋ ਗਈ ਤੀ ਪਿੱਛੇ ਤੇ ਉਹ ਜਿੱਥੇ ਭੇਜਣੀ ਤੀ। ਫਿਰ ਇਹ ਮਸ਼ੀਨ ਲੈ ਕੇ ਮੈਂ ਆ ਗਿਆ ਤਾ ਨਾ, ਦੇਖਿਆ ਜੀ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਜਿੱਥੇ ਕਲੱਚ ਵਾਲੀ ਆਪਣੀ ਰੋਡ ਤੀ ਉਹਦੀ ਟੁੱਟ ਗਈ ਤੀ ਨਾ, ਮੋਮਬੱਤੀ ਸ਼ਾਫਟ ਵਾਲਾ ਹਾਊਸਿੰਗ ਜਿਹਾ ਟੁੱਟ ਗਿਆ ਤਾ। ਉਹਦੇ ਕਰਕੇ ਵੀ ਇਹ ਮਸ਼ੀਨ ਉਰੇ ਨੂੰ ਮੈਂ ਲੈ ਕੇ ਆ ਗਿਆ ਤਾ। ਵੀ ਕੱਲ੍ਹ ਉਰੇ ਆ ਕੇ 20-22 ਵਿੱਘੇ ਵੱਢ ਕੇ ਹਨਾ ਮਸ਼ੀਨ ਖੜ੍ਹ ਗਈ ਤੀ। ਵੀ ਖੜ੍ਹਨ 'ਚ ਚਲੋ ਹਜੇ ਕੰਮ ਟਾਵਾਂ ਠੰਡਾ ਜਿਹਾ ਚੱਲਿਆ ਹਨਾ, ਬਹੁਤਾ ਜ਼ੋਰ ਨਾਲ ਵੀ ਨਹੀਂ ਚੱਲਿਆ। ਬਾਕੀ ਇੱਕ ਸਾਈਡ, ਕਈ ਸਾਈਡ ਚੱਲ ਪਿਆ, ਕਈ ਸਾਈਡ ਨਹੀਂ ਚੱਲਿਆ। ਕਿਸੇ ਸਾਈਡ ਜਮੀਂ ਹਰੀਆਂ ਹੀ ਖੜ੍ਹੀਆਂ, ਇਹਦੀ ਕਣਕ ਦਾ ਬੇਬਸ ਤੇ ਸਮਝ ਤੇ ਬਾਹਰ ਹੋਇਆ ਕੰਮ। ਉਹਦੇ ਬਾਅਦ ਤੁਹਾਨੂੰ ਹਨਾ ਮਸ਼ੀਨ ਤੇ ਚੱਲਦੀ ਦੇ ਬਚੀ ਨੇ ਛੋਟੇ ਛੋਟੇ ਸ਼ਾਟ ਲਏ ਹੋਏ ਆ, ਉਹ ਤੁਹਾਨੂੰ ਦਿਖਾਊਂਗਾ ਚੱਲਦੀ ਦੇ। ਪਰ ਅੱਜ ਮਸ਼ੀਨ ਹੁਣ ਭੇਜਦੇ ਆ ਇੱਥੇ ਹੀ ਹਨਾ, ਲਾਗੇ ਤਾਗੇ ਕਿਤੇ ਵੱਢਦੇ ਆ। ਬਾਕੀ ਮਸ਼ੀਨ ਬਹੁਤ ਆ ਗਈ ਇੱਧਰ ਵੀ। ਮੈਂ ਕਹਿੰਦਾ ਵੀ ਅਜੇ ਵੀ ਜਿੱਥੇ ਅੱਗੇ ਹੈ ਨਾ ਇੱਕ ਅੱਧੀ ਮਸ਼ੀਨ ਹੁੰਦੀ ਸੀ, ਉੱਥੇ ਬਾਈ 10-10 ਮਸ਼ੀਨਾਂ ਖੜ੍ਹੀਆਂ, ਬਹੁਤ ਮਸ਼ੀਨ ਆ ਗਈ। ਲੋਕਲ ਦੀ ਮਸ਼ੀਨਾਂ ਇਹ ਏਰੀਏ ਦੇ ਵਿੱਚ 100-150 ਮਸ਼ੀਨ ਲੋਕਲ ਦੇ ਡੀਲਰ ਨੇ ਦਿੱਤੀ ਹੈ ਇੱਧਰ। ਮਲਕੀਤ ਦੀ ਮਸ਼ੀਨ ਬਹੁਤ ਆਈ ਆ, ਇੰਨੀ ਜ਼ਿਆਦਾ ਮਸ਼ੀਨ ਆਈ ਹੈ ਇੱਧਰ ਵੀ ਬਹੁਤ ਫਿਰਦੀ ਆ। ਬਾਕੀ ਐਂ ਵੀ ਸਿਸਟਮ, ਮਸ਼ੀਨਾਂ ਬਾਈ ਜਿੰਨੀਆਂ ਮਰਜ਼ੀ ਹੋਣ ਨਾ, ਰੇਟ ਦਾ ਨਾ ਬਸ ਘੱਟ ਹੋਵੇ, ਫੇਰ ਕੋਈ ਫਰਕ ਨਹੀਂ ਪੈਂਦਾ। ਜਦੋਂ ਨਾ ਉੱਧਰ ਰੇਟ ਵੀ ਘੱਟ ਹੋ ਜਾਂਦਾ, ਮਸ਼ੀਨ ਵੀ ਜ਼ਿਆਦਾ ਹੁੰਦੀ ਆ, ਫੇਰ ਬੰਦਾ ਅਲਝ ਜਾਂਦਾ। ਫੇਰ ਸਾਲਾ ਦਿਮਾਗ ਮੈਂ ਅਪਸੈਟ ਹੁੰਦਾ ਵੀ ਹੁਣ ਜਾਈਏ ਤਾਂ ਜਾਈਏ ਕਿੱਧਰ ਨੂੰ। ਚਲੋ ਬਾਕੀ ਜਿਹੜਾ ਕਰਮਾਂ 'ਚ ਲਿਖਿਆ ਵਾਹਿਗੁਰੂ ਨੇ ਨਾ, ਮਿਲਣਾ ਉਹੀ ਆ। ਜਿਹਨੂੰ ਕਹਿੰਦਾ ਬੰਦਾ ਹਨਾ, ਉਹ ਤਾਂ ਬੰਦੇ ਦੇ ਹੱਥ ਦਾ ਕੁਛ ਵੀ ਨਹੀਂ ਹੈਗਾ। ਬਾਕੀ ਇਹਨਾਂ ਲੱਗੇ ਹੋਏ ਗਰੀਸ ਪਾਣੀ ਕਰਨ ਹੁਣ, ਰਾਜੂ ਭੇਜਿਆ ਰੋਟੀ ਖਾਣ ਫਾਰਮ ਤੇ ਨੂੰ। ਤੂੜੀ ਵਾਲੇ ਬੰਦੇ ਆਪਣੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਹਨਾ, ਮੈਂ ਤਾਂ ਕਿਹਾ ਤਾਂ ਮਗਰੇ ਆ ਜਾ, ਮੈਂ ਕਿਹਾ ਇੰਨੀ ਨਾ ਤਾਂ ਉੱਥੇ ਪੱਥਰ ਕਰਕੇ ਹਨਾ ਵੀ ਚਲੋ ਦਿੱਕਤ ਆਉਂਦੀ ਆ, ਇੱਕ ਉੱਪਰ ਤੇ ਚਲਾਉਣੀ ਪੈਂਦੀ ਆ। ਉਰੇ ਬਾਈ ਆਏਂ ਆ ਵੀ ਪੱਥਰ ਪੁੱਥਰ ਹੈ ਨਹੀਂ ਹਨਾ, ਧਰਤੀ ਸਾਫ਼ ਆ, ਪਰ ਲਾਂਘਾ ਹਜੇ ਇੱਥੇ ਵੀ ਨਰਮ ਆ। ਮੈਂ ਫਿਰ ਕੱਲ੍ਹ ਨੂੰ ਕਿਹਾ ਫੋਰਮੈਨ, ਮੈਂ ਕਿਹਾ ਵੀ ਇੱਕ ਦੋ ਦਿਨ ਜਿਹੜੇ ਤੇਰੇ ਲੱਗਦੇ ਆ ਨਾ, ਤਾਂ ਦੇਖ ਕੇ ਆਪਣੇ ਲਾ ਲਾ। ਕਿਉਂ ਆਏਂ ਆ ਬਾਈ, ਉਰੇ ਇੱਕ ਤਾਂ ਪੱਥਰ ਨਹੀਂ ਹੈਗਾ, ਸਭ ਤੋਂ ਬੜੀ ਗੱਲ ਆ ਵੀ ਪੱਥਰ ਜਿਹੜਾ ਹੈਗਾ ਇਹਨਾਂ ਨੇ ਕੱਢ ਦਿੰਦੇ ਆ ਖੇਤ ਚੋਂ। ਜਿਵੇਂ ਹੁਣ ਵੱਢਿਆ ਗਿਆ ਨਾ ਖੇਤ, ਇਹਨਾਂ ਨੇ ਪਹਿਲਾਂ ਹੀ ਕੱਢ ਕੇ ਸੁੱਟਤਾ ਆਪਣਾ ਸਾਈਡ ਤੇ। ਵੀ ਜਿੱਥੇ ਇਹਨਾਂ ਨੂੰ ਮਿਲਦਾ, ਇਹ ਲੋਕ ਪੱਥਰ ਕੱਢ ਕੇ ਕੰਧਾਂ ਜਿਹੀਆਂ ਬਣਾ ਦਿੰਦੇ ਆ ਹਨਾ। ਬਾਕੀ ਆਹ ਪਿੰਡ ਦੇ ਲਾਗੇ ਖੜ੍ਹੇ ਆ ਆਪਾਂ। ਰਾਤ ਰਾਜੂ ਉਹਨਾਂ ਨੇ ਇੱਥੇ ਜੰਗਲ 'ਚ ਮੰਗਲ ਲਾਈ ਹੋਈ ਤੀ ਮਸ਼ੀਨ ਦੇ ਕੋਲੇ। ਆਹ ਮੈਂ ਆ ਬਿਸਤਰੇ। ਬਚੀ ਬਲੇਡ ਲਾ ਤੇ ਬੁੱਗੇ ਉਹ। ਉਹ ਬਚੀ ਬਲੇਡ ਲਾ ਤੇ। ਬਲੇਡ, ਬਲੇਡ। ਆ ਨਾ ਦੋ ਬਲੇਡ ਉੱਥੇ ਕਿਤੇ ਨਾ, ਜਿੱਥੇ ਪਿੱਛੇ ਚੱਲ ਗਏ ਆਪਾਂ, ਉੱਥੇ ਕਿਤੇ ਬਲੇਡ ਟੁੱਟੇ ਹੋਏ ਤੇ ਕੱਲ੍ਹ ਤਾਂ ਫਿਰ ਅਸੀਂ ਆ ਕੇ ਇੱਕਣੇ ਦਿਹਾੜੀ ਲਾਤੀ, ਪਰ ਡੱਕਾ ਛੱਡਦੀ ਤੀ ਮਾੜਾ ਮੋਟਾ, ਤਹਾਈ ਲਾਉਂਦੇ ਤੇ ਨਾ ਜੜ ਛੱਡਦੀ ਤੀ, ਊਂ ਵੈਸੇ ਨਹੀਂ ਤੀ ਛੱਡਦੀ। ਬਾਕੀ ਤੁਹਾਨੂੰ ਚੱਲਦੀ ਵੀ ਦਿਖਾਊਂਗਾ ਨਾ। ਆਹ ਖੇਤ ਵੱਢਿਆ, ਉੱਧਰ ਵੱਢ ਕੇ ਆਏ 20-25 ਵਿੱਘੇ ਪਰੇ। ਆਹ ਵੱਢਿਆ ਰਾਤ ਰਾਜੂ ਉਹਨਾਂ ਨੇ ਵੱਢਿਆ। ਵੀ ਮੈਂ ਯੂਰੀਆ ਨਾ ਲੈਣ ਵਾਸਤੇ ਆਪਣੇ ਸ਼ਿਵਪੁਰੀ ਗਿਆ ਤਾ ਕੱਲ੍ਹ, ਉੱਥੇ ਤੇ ਯੂਰੀਆ ਨਹੀਂ ਮਿਲਿਆ ਹੈਗਾ। ਉਰੇ ਤੇ ਥੋੜ੍ਹਾ ਹੀ ਪੈਂਦਾ ਬਾਈ ਸ਼ਿਵਪੁਰੀ ਹੈ ਨਾ, ਵੀ ਆਪਣੇ ਨਾਲੇ ਆ ਜਮਾਂ ਹੀ। ਉਹਦੇ ਕਰਕੇ ਫਿਰ ਯੂਰੀਆ ਲੈਣ ਗਿਆ, ਯੂਰੀਆ ਮਿਲਿਆ ਨਹੀਂ। ਫਿਰ ਬਾਈ ਨੀਂਦ ਨੇ ਇੰਨਾ ਬੁਰਾ ਹਾਲ ਕਰਿਆ ਕੱਲ੍ਹ, ਇੰਨਾ ਬੁਰਾ ਹਾਲ ਕਰਿਆ ਵੀ ਤੁਸੀਂ ਹਿਸਾਬ ਲਾ ਲਓ ਵੀ 3 ਦਿਨ ਬਾਅਦ ਅੱਜ ਹਨਾ ਕੱਲ੍ਹ ਰਾਤ ਨੀਂਦ ਆਈ ਆ, ਐਨ ਨਜ਼ਾਰਾ। ਉਹ ਵੀ ਕਿੰਨੇ ਵਜੇ ਆਏ ਸੀ? 11, 12 ਹੀ ਵੱਜ ਗਏ ਫਿਰ ਵੀ ਆਉਂਦਿਆਂ ਨੂੰ। ਫਿਰ ਸਵੇਰੇ 4:30, 5 ਵਜੇ ਫਿਰ ਅੱਖ ਖੁੱਲ੍ਹ ਗਈ। ਫਿਰ ਅੱਖ ਖੁੱਲ੍ਹੀ, ਗਗਨ ਉਹਨਾਂ ਨੂੰ ਉਠਾ ਲਿਆ, ਮਨੀ ਉਹਨਾਂ ਨੂੰ ਫੋਨ ਲਾਇਆ, ਇਹਨਾਂ ਨੂੰ ਲਾਇਆ, ਦੋਵੇਂ ਫਿਰ ਫੋਨਾਂ ਤੇ ਹੀ ਠਾਲੇ। ਠਾਲਣ ਤੋਂ ਬਾਅਦ ਹੁਣ ਰੋਟੀ ਪਾਣੀ ਖਾ ਕੇ ਆਪਾਂ ਰੈਡੀ ਆ। ਬਾਕੀ ਉਹਦਾ ਮਸ਼ੀਨ ਦਾ ਨਾ ਜਿਹੜੀ ਦਸ਼ਮੇਸ਼ ਆ, ਉਹਦਾ ਜਿਹੜਾ ਕਲੱਚ ਵਾਲਾ ਜੱਫਾ ਲੱਗਿਆ ਹੁੰਦਾ ਨਾ, ਜੱਫੇ ਦੀ ਕਿਤੇ ਪੱਤੀ ਖੁੱਲ੍ਹ ਕੇ ਗਿਰ ਗਈ। ਕੁਝ ਉਹ ਤਾਂ ਹਾਊਸਿੰਗ ਵੀ ਤਾਂ ਹੀ ਟੁੱਟਿਆ ਬਾਈ, ਇਹਨਾਂ ਨੇ ਦੇਖੀ ਨਹੀਂ ਪੱਤੀ, ਉਹ ਪੱਤੀ ਖੁੱਲ੍ਹ ਕੇ ਗਿਰ ਗਏ ਨਟ ਉਹ ਜੱਫੇ ਦੀ। ਇੱਕ ਸਾਈਡ ਪੱਤੀ ਹੁੰਦੀ ਆ ਨਾ, ਅਲੱਗ ਹੁੰਦੀ ਆ, ਉਹ ਕਿਤੇ ਗਿਰ ਗਈ ਖੁੱਲ੍ਹ ਕੇ, ਬਸ ਉਹਦੇ ਕਾਰਨ ਫਿਰ ਵਾਈਬ੍ਰੇਸ਼ਨ ਕਰਕੇ ਨਾ ਜੱਫਾ ਜਿਹੜਾ ਟੁੱਟ ਗਿਆ। ਹੁਣ ਉਹ ਪੱਤੀ ਨਾਲੇ ਤਾਂ ਉਹਨਾਂ ਨੂੰ ਦੇਣੀ ਆ ਬਣਾ ਕੇ ਅੱਜ। ਉਹ ਹੁਣ ਗਗਨ ਕਹਿੰਦਾ ਬਾਈ ਯਾਰ ਪੱਤੀ ਜੇ ਦੇ ਜਾਂਦਾ ਤਾਂ ਵਧੀਆ ਗੱਲ ਆ, ਵੀ ਲਾ ਦਿੰਦੇ ਹਨਾ, ਵੀ ਕਿਤੇ ਇਹ ਵੀ ਨੂੰ ਇਹ ਤੋੜ ਦੇਵੇ। ਉਹ ਵੀ ਮਸ਼ੀਨ ਹੁਣ ਫੋਨ ਲਾਇਆ ਤਾ, ਕਹਿੰਦਾ ਵੀ ਬੰਦਾ ਜਾਂ ਮੁੰਡੇ ਕੋਲ ਛੱਡੀ ਜਿਹੜੇ ਕੋਲ ਲੈ ਕੇ ਜਾ ਰਿਹਾ, ਲੈਣ ਤੋਂ ਬਾਅਦ ਕਹਿੰਦਾ ਫਿਰ ਵੱਢਦੇ ਆ ਜਾ ਕੇ, ਵੀ ਖੇਤ ਦੇ ਕਨੀ ਜਾ ਰਹੇ ਆ। ਬਾਕੀ ਕਰਤਾਰੋ ਤਾਂ ਆਪਣੀ ਵਧੀਆ ਨਾ ਇੱਥੇ। ਵਧੀਆ ਬਾਜੀ। ਉਹ ਕਿਆ ਕਹਿੰਦੇ, ਵਧੀਆ ਚੱਲੀ ਮਸ਼ੀਨ ਬਾਅਦ ਚ ਫੇਰ?
ਹਾਂ ਬਾਈ, ਪੂਰੀ ਵਧੀਆ ਚੱਲੀ।
ਆ ਕੱਢ ਦਿਆ ਕਰ ਬੱਲਾਂ ਜੀਆਂ ਪੁੱਤ ਬਣ ਕੇ, ਚੰਗਾ। ਹਾਂ, ਤੈਨੂੰ ਫੌੜੀ ਫੌੜੀ ਜਿਹੀ ਆਉਣੀ ਹੈਗੀ, ਕੋਈ ਸਰੀਆ ਜਿਹਾ ਬਣਾ ਲਾ ਕੋਈ ਬਸ, ਜਿਵੇਂ ਆਹ ਤੂੜ ਜਿਹੇ ਜੰਮੇ ਹੋਏ ਨਾ, ਐਂ ਪੱਟਦੇ ਹੈਗੇ, ਉੱਥੇ ਹੀ ਤੇ ਜੰਮਦੇ, ਉਰੇ ਨਹੀਂ ਜੰਮਣੇ ਹੈਗੇ। ਉੱਥੇ ਕਣਕ ਏ ਤੂੜਾਂ ਜਿਹੀ ਵਾਲੀ ਤਾਂ ਉਹੀ ਜੰਮਦੀ ਆ। ਠੰਡ ਤਾਂ ਨੀ ਲੱਗੀ ਰਾਤ?
ਨਹੀਂ ਬਈ।
ਇੱਥੇ ਠੰਡ ਘੱਟ ਆ ਨਾ।
ਉਹ ਫਰਕ ਆ ਇੱਧਰ।
ਹੈਂ?
ਏਰੀਆ ਦਾ ਫਰਕ ਆ।
ਹਾਂ, ਆ ਤੇਲ ਤੂਲ ਮਾਰ ਦਿਆ ਕਰ ਗੁਟਕਿਆਂ ਨੂੰ।
ਹਾਂ ਹਾਂ, ਮਾਰ ਦਿੰਦਾ ਹੁੰਦਾ ਬਾਈ।
ਕਿੱਥੇ ਮਾਰਿਆ ਹੋਇਆ ਯਾਰ, ਬੰਦ ਤਾਂ ਪਏ ਆ।
2 ਦਿਨ ਹੋ ਗਏ ਬਾਈ ਮਾਰਿਆ ਸੀ, 3 ਦਿਨ।
ਹੈਂ?
ਮਾਰਿਆ ਸੀਗਾ ਉਹਨਾਂ ਨੂੰ ਉੱਥੇ।
3 ਦਿਨ ਹੋ ਗਏ।
ਹਾਂਜੀ।
ਤੂੰ ਰੋਟੀ ਰੋਜ਼ ਖਾਂਦੇ ਆਪਾਂ ਕਿ 3 ਦਿਨ ਬਾਅਦ ਖਾਂਦੇ ਆ? ਪਾਣੀ ਬਿਨਾਂ ਸਾਰ ਲੂੰਗੇ ਆਪਾਂ।
ਗੁਟਕਾ ਉੱਤੇ।
ਤੇ ਮਾਰ ਮਾਰ ਹੁਣ ਖੜੀ ਯਾਰ, ਮਾਰ ਦੇ ਹੁਣ, ਕੁੱਪੀ ਚੱਕ ਦੇ, ਉਹਨਾਂ ਨੂੰ ਛੱਡ ਦੇ। ਰੋਜ਼ ਤੇਲ ਵੱਜਣਾ ਚਾਹੀਦਾ ਬਾਈ।
ਠੀਕ ਆ।
ਹਾਂ, ਇਹ ਨਾ ਹੋਵੇ ਵੀ ਆਪਾਂ ਕੰਮ ਜ਼ਿਆਦਾ ਕਰ ਲਈਏ, ਨੁਕਸਾਨ ਮਸ਼ੀਨ ਦਾ ਕਰ ਲਈਏ ਨਾਲ। ਆਹ ਵਧੀਆ ਕਰਤਾ ਕੰਪਨੀ ਵਾਲਿਆਂ ਨੇ ਨਾ, ਜਿਹੜੀ ਪਲੇਟ ਸਾਰੀ ਉਹ ਬੰਦ ਕਰਤੀ ਆ ਗੁਟਕੇ ਵਾਲੀ, ਉੱਪਰ ਤੇ ਵੀ ਹੇਠਾਂ ਤੇ ਵੀ। ਮਾੜੀ ਜਿਹੀ ਨਟਾਂ ਨੂੰ, ਚੱਲ ਸ਼ਾਮ ਨੂੰ ਮੈਂ ਮਾਰੂੰਗਾ ਨਟਾਂ ਨੂੰ ਹੱਥ, ਮੈਨੂੰ ਨਟ ਵੀ ਇੱਕ ਵਾਰ ਕਸਾਈ ਕਰਨੀ ਪੈਣੀ ਆ ਇਹਨੀ ਗੁਟਕਿਆਂ ਦੀ, ਹਨਾ। ਹੁਣ ਕਿਹਾ ਵੀ ਕਰੈਂਕਾਂ ਦੇ ਉੱਤੇ ਰਾਹ ਜਿਹੇ ਬਣ ਗਏ ਇਹਨਾਂ ਦੇ, ਹੁਣ ਉਹਨੇ ਕੇਰਾਂ ਹੱਥ ਮਾਰ ਦਾਂਗੇ। ਉਹ ਦੇਖੋ ਮੂਹਰੇ ਤੇ ਸਾਰਾ ਕੁਝ A to Z ਮੂਹਰੇ ਤੱਕ ਪਿੱਛੇ ਤੱਕ ਦਿਖਦਾ ਹਨਾ। ਵੀ ਨਵੇਂ ਮਾਡਲ ਦੇ ਨਵੀਆਂ ਮਸ਼ੀਨਾਂ ਦੇ ਵੀ ਫਰਕ ਤਾਂ ਬਾਈ ਹੈਗਾ ਹੀ ਆ ਨਾ। ਫਰਕ ਇਹ ਆ ਵੀ ਇੱਕ ਤਾਂ ਉਚਾਈ ਬਹੁਤ ਆ, ਆਹ ਦੇਖ ਲਓ ਸੀਪ ਕਿੱਥੇ ਆਉਂਦੀ ਆ। ਦੂਜੀ ਜਿਹੜੀ ਪੁਰਾਣੇ ਆਪਣੀ ਦਸ਼ਮੇਸ਼ ਆ, ਉਹਦੀ ਸੀਪ ਬਹੁਤ ਥੱਲੇ, ਸੀਪ ਘੱਟੋ ਘੱਟ ਵੀ ਅੱਧੇ ਫੁੱਟ ਦਾ ਫਰਕ ਹੋਊਗਾ। ਬਾਕੀ ਕਟਾਈ ਕਟੂਈ ਦਾ ਬਹੁਤ ਫਰਕ ਆ। ਜਿਵੇਂ ਇਹ ਥਾਂ ਘੁੰਮ ਜਾਂਦੀ ਆ, ਆਹ ਬੜਾ ਨਜ਼ਾਰਾ ਟਾਇਰਾਂ ਦਾ। ਬਾਕੀ 12 ਇੰਚੀ ਉਹ ਪਾਤੀ ਬਾਈ, ਇਹਨਾਂ ਨੇ ਕਮੈਂਟ ਕਰਿਆ ਤਾਂ ਕਈਆਂ ਨੇ 12 ਇੰਚੀ ਪਾਇਓ ਬਾਈ, ਠੋਕਤੀ 12 ਇੰਚੀ ਹੋਵੇ ਕੱਲ੍ਹ ਬਾਈ।
ਜੂਠ ਜੀ ਤਾਂ ਨਹੀਂ ਛੱਡਦੀ ਬਾਈ ਜੀ, ਜੂਠ ਜੀ?
ਨਹੀਂ ਬਾਈ, ਹੁਣ ਤਾਂ ਬਲੇਡ ਬਲੂਡ ਬਦਲਤੇ, ਹੁਣ ਤਾਂ ਠੀਕ ਆ, ਹੁਣ ਤਾਂ ਓਕੇ ਆ।
ਹੈਂ? ਜੇ ਜਿੱਥੇ ਨਾ ਬੜੀ ਕਣਕ ਜੀ ਵੱਢਦੇ ਉਹਨਾਂ ਲੰਬੀ ਜਿਹੜੀ ਖਾਸੀ ਬੜੀ ਆ ਉਹ।
ਟਿੱਡੀ ਕਣਕ ਆ।
ਹਾਂ, ਉਹ ਅੱਡੀ ਅੱਡੀ ਹੁੰਦੀ ਆ, ਉਹ 'ਚ ਥੋੜ੍ਹੀ ਜਿਹੀ ਰੀਲ ਤਿਆਰ ਹੋ ਕੇ ਤੈਨੂੰ ਦੱਸਾਂ, ਰਾਜੂ ਨੂੰ ਵੀ ਦੱਸ ਦੀਂ ਮਾੜਾ ਜਿਹਾ। ਇਹਨੂੰ ਘੱਟ ਕਰ ਲੈਣਾ।
ਬਸ ਠੀਕ ਹੈ ਜੀ।
ਆਹਾ। ਬਸ ਇਹਨੂੰ ਖੋਲ੍ਹ ਲੈਣਾ।
ਠੀਕ।
ਜੇ ਚੱਕਰ ਘਟਾਉਣੇ ਆ ਰੀਲ ਤੇ ਤਾਂ ਇਹਨੂੰ ਕੱਸ ਲੈਣਾ।
ਠੀਕ ਆ।
ਜੇ ਵਧਾਉਣੇ ਆ ਤਾਂ ਇਹਨੂੰ ਖੋਲ੍ਹ ਲੈਣਾ। ਜਿੰਨੀ ਆ ਬੈਲਟ ਢਿੱਲੀ ਹੋਈ, ਆਹ ਹੋਈ ਜਾਊਗੀ, ਪੁਲੀ ਆ ਬਾਹਰ ਆਈ ਜਾਊਗੀ, ਉਨੀ ਉਹ ਥੱਲੇ ਬੜੀ ਹੋਈ ਜਾਊਗੀ, ਠੀਕ ਆ?
ਠੀਕ ਆ ਬਾਈ।
ਹਾਂ, ਮੈਨੂੰ ਮੈਂ ਕਹਿੰਦਾ ਵੀ ਇੱਧਰ ਲਾਉਣੇ ਵਾਲੀ ਵੀ ਲਵੇ ਆ, ਪੁਲੀ ਖੁੱਲ੍ਹੀ ਆ ਵਿੱਚ ਤੇ ਲਾ ਦਈਏ ਲਵੇ ਮਾੜੀ ਜੀ।
ਹਾਂ, ਲਾ ਦਿੰਦੇ ਆ।
ਹੈਂ? ਖੁੱਲ੍ਹੀ ਆ ਥੋੜ੍ਹੀ ਜਿਹੀ, ਗੈਪ ਹੈਗਾ ਵਿੱਚ, ਫਿਰ ਬੈਲਟ ਟਾਈਟ ਰਹੂਗੀ ਵੇ। ਚੱਲ ਲਾ ਲਓ 5-4 ਦਿਨ, ਫਿਰ ਦੇਖਦੇ ਆ, ਬਾਅਦ ਚ ਦੇਖਦੇ ਆ।
ਠੀਕ।
ਆਹ ਕਾਟਰ ਗਿਰ ਗਈ ਦੀ ਆ।
ਕਿਹੜੀ? ਨਹੀਂ ਬਾਈ।
ਹੈਂ?
ਇਹ ਨਾਲ ਦੀ ਹੋਈ ਉਹਨਾਂ ਦੀ।
ਲਾਈਨ ਆਊਟ ਆ ਥੋੜ੍ਹੀ ਜਿਹੀ, ਮਾੜੀ ਜਿਹੀ ਆਊਟ ਆ ਲਾਈਨ ਕੰਪਨੀ ਵਾਲੀ ਉਹ। ਇੱਧਰ ਮਾੜੀ ਜਿਹੀ ਕੱਢ ਇਹਨੂੰ ਬਾਹਰ। ਐਲ ਕੀਆਂ ਲਿਆ, ਐਲ ਕੀ ਲਿਆ, ਕੁਛ ਉਹ ਲਿਆ ਸੱਟ ਮਾਰਨ ਨੂੰ ਕੋਈ ਚੀਜ਼। ਥੋੜ੍ਹੀ ਜਿਹੀ ਗਰਾਰੀ ਬਾਹਰ ਨਿਕਲਣੀ ਐ। ਆਹ ਦੇਖਾ ਨਟ ਵੀ ਵਧੀਆ 13 ਦਾ ਤੇ ਢਿੱਲਾ ਆਹ ਹੋ ਗਿਆ। ਆਹ ਦੇਖੋ, ਆਹ ਕੱਪ ਵਾਲਾ ਨਟ ਵੀ ਕੱਸ ਮਾੜਾ ਜਿਹਾ, ਗਿਰ ਜਾਣਾ ਨਹੀਂ ਇਹਨੇ। ਇਹਨੂੰ ਵੀ ਗਰੀਸ ਮਾਰਿਆ ਤਾਂ ਕੱਪ ਨੂੰ ਵੀ।
ਹਾਂ ਬਾਈ।
ਆਹ ਦੇ ਨਟ ਢਿੱਲਾ ਹੋ ਗਿਆ, ਆਹ 13 ਨੰਬਰ ਦਾ। ਚਾਬੀ ਮੈਨੂੰ ਲਿਆ ਦੇ, ਮੈਂ ਕੱਸ ਦੇਣਾ, ਲਿਆ। ਉੱਥੇ ਨਾ ਬਾਈ ਇੱਥੇ ਕਣਕ ਆ ਇੱਕ, ਤੁਹਾਨੂੰ ਮੈਂ ਨਾ ਮਸ਼ੀਨ ਜਦੋਂ ਚੱਲੂਗੀ ਇਹਦੇ ਵਿੱਚ ਦਿਖਾਊਂਗਾ। ਘੱਟੋ ਘੱਟ ਵੀ ਮਸ਼ੀਨ ਦੇ ਕਣਕ ਉਹ ਵੀ ਹਿਸਾਬ ਲਾ ਲਓ ਪੂਰਾ ਹੀ ਕਟਰ ਉੱਪਰ ਰੱਖ ਕੇ ਚੱਲਣਾ ਪੈਂਦਾ, ਐਂ ਲੱਗਦਾ ਵੀ ਫੁੱਲੇ ਕਟਰ ਉੱਪਰ ਚੱਕਿਆ, ਇੰਨਾ ਜ਼ਿਆਦਾ ਉਹ ਕਣਕ ਦੀ ਲੰਬਾਈ ਆ, ਹਨਾ। ਉਹਨੂੰ ਕਹਿੰਦੇ ਆ ਸੁਜਾਤਾ। ਸੁਜਾਤਾ ਮਹਿੰਗੀ ਵਿਕਦੀ ਆ ਥੋੜ੍ਹੀ ਜਿਹੀ, ਨਿਕਲਦੀ ਘੱਟ ਆ, ਮੈਂ ਰੇਟ 'ਚ ਖਾਸੀ ਮਹਿੰਗੀ ਵਿਕ ਜਾਂਦੀ ਆ, ਉਹਨਾਂ ਨਾਲ 200-400 ਰੁਪਏ ਫਰਕ ਹੁੰਦਾ ਦੂਈ ਨਾਲੋਂ। ਬਾਕੀ ਗੱਡੀ ਆਪਣੀ ਓਕੇ ਚੱਲੀ ਆ ਬਾਬੇ ਦੀ ਕਿਰਪਾ ਨਾਲ ਨਾ। ਇਹਨਾਂ ਨੇ ਵੀ ਸਫਾਈ ਸਫੂਈ ਦੇਖੀ ਵੀ ਕਹਿੰਦੇ ਓਕੇ ਆ, ਇਹਦੇ ਕਰਕੇ ਫਿਰ ਇਹਨਾਂ ਨੇ ਪਿੰਡ ਦੇ ਕੋਲੇ ਮਸ਼ੀਨ ਖੜ੍ਹਾ ਲਈ ਆ ਨਾ ਰਾਤ। ਕਹਿੰਦੀ ਵੀ ਇੱਥੇ ਹੀ ਸੋਵਾਂਗੇ। ਇੱਥੇ ਮੌਸਮ ਦਾ ਵੀ ਫਰਕ ਆ ਨਾ ਬਾਈ ਜੀ। ਠੰਡ ਆ ਜਿਹੜੀ ਪਿੱਛੇ ਬਾਈ ਠੰਡ ਤੀ ਨਾ ਵੀ ਤੁਸੀਂ ਪੁੱਛੋ ਨਾ ਕੁਛ। ਮੈਂ ਕਹਿੰਦਾ ਵੀ ਰਾਤ ਨੂੰ ਦੋ ਤਿੰਨ ਤਿੰਨ ਕੰਬਲ ਜੋੜ ਕੇ ਹੀ ਪੈਂਦਾ ਰਿਹਾ ਮੈਂ ਤਾਂ, ਇੰਨੀ ਜ਼ਿਆਦਾ ਠੰਡ ਤੀ। ਪਰ ਹੁਣ ਇੱਥੇ ਆ ਕੇ ਥੋੜ੍ਹਾ ਠੰਡ ਦਾ ਨਾ ਵੀ ਨਾਰਮਲ ਜਿਹੀ ਆ, ਜਿੰਨੀ ਕੁ ਆਮ ਹੁੰਦੀ ਆ ਆਪਣੇ, ਹਨਾ। ਬਾਕੀ ਹਜੇ ਰਾਤ ਪਹਿਲੀ ਤੀ ਹੈ ਨਾ, ਨੀਂਦ ਦੇ ਨੂੰਦ ਹੈਗੇ ਤੇ ਤੁਹਾਨੂੰ ਪਤਾ ਵੀ 24-25 ਘੰਟੇ ਬਾਅਦ ਤਾਂ ਬਾਈ, 24 ਕਿਉਂ, ਮੇਰੇ ਤਾਂ 36, 40 ਘੰਟੇ ਹੀ, 40 ਘੰਟਿਆਂ ਦੇ ਉੱਤੇ ਲੰਘ ਗਿਆ ਗੇੜ। ਰਾਤ ਬਈ 1 ਵਜੇ ਸੁੱਤਾ ਮੈਂ, 1 ਵਜੇ ਆ ਕੇ ਰੋਟੀ ਰੂਟੀ ਖਾਧੀ, ਫੇਰ ਆ ਕੇ ਸੁੱਤੇ ਆ, ਵੀ 40-42 ਘੰਟਿਆਂ ਦੇ ਉੱਤੇ ਹੀ ਹੋ ਗਿਆ ਕੰਮ। ਐਲ ਕੀ ਢਿੱਲੀ ਕਰ ਲਾ, ਉਹ ਨਹੀਂ ਲਿਆਇਆ ਗਰਾਰੀ ਕੱਢਣ ਨੂੰ ਬਾਹਰ।
ਮੈਂ ਕਿਹਾ
ਸਿਸਟਮ ਹੈ ਤਾਂ ਇਹ ਵਧੀਆ, ਪਰ ਸਿਸਟਮ ਉਨਾ ਟਾਈਮ ਇਹ ਵਧੀਆ ਜਿੰਨਾ ਟਾਈਮ ਆਹ ਸਪਰਿੰਗ ਪੂਰਾ ਪ੍ਰੋਪਰ ਕੰਮ ਕਰਦਾ ਨਾ। ਇਹ ਨਾ ਕਈ ਵਾਰ ਕੀ ਹੁੰਦਾ, ਕਈ ਗੁਰਜੀਆਂ ਨਹੀਂ ਮਾਰਦੇ ਹਨਾ, ਜਦੋਂ ਆਹ ਲਾਉਂਦੇ ਆ ਨਾ ਪੈਲਗੀਆਂ, ਇਹ ਗੁਰਜੀਆਂ ਨਹੀਂ ਮਾਰਦੇ। ਜਦੋਂ ਆਪਾਂ ਅੱਗੇ ਪਿੱਛੇ ਕਰਨੀ ਹੁੰਦੀ ਹੈ ਕਿਤੇ, ਫਿਰ ਬਾਈ ਬੰਦਾ ਹਨਾ ਸਪਰਿੰਗ ਦੇ ਉਹ ਤੇ ਰਹਿ ਜਾਂਦਾ ਵੀ ਗੁਰਜਿੰਗ ਇੱਕ ਜਗ੍ਹਾ। ਹੁਣ ਇਹ ਜੇ ਆਪਾਂ ਇੱਧਰ ਖਸਕਾਉਣੀ ਆ ਤਾਂ ਹਿਸਾਬ ਲਾ ਲਓ ਜੀ, ਗੁਰਜਿੰਗ ਦੇ ਵਿੱਚ ਐਲਗੀ ਨਹੀਂ ਆਉਣੀ, ਐਲਗੀ ਬਾਹਰ ਹੋ ਜਾਣੀ, ਉਹਦੇ ਕਰਕੇ ਫਿਰ ਆਪਾਂ ਨੂੰ ਨਾ ਦਿੱਕਤ ਆਉਣ ਲੱਗ ਜਾਂਦੀ ਆ। ਸਿਸਟਮ ਪਰ ਵਧੀਆ ਇਹ, ਐ ਨਹੀਂ ਹੈਗਾ। ਆਪਾਂ ਅਗਲੇ ਸਾਲ ਵਿੱਚ ਦੇਖਾਂਗੇ, ਜਿਹਦੀ ਪੁਲੀ ਆ ਨਾ ਦੂਜੀ, ਆਪਾਂ ਨੂੰ ਤਿੰਨ ਪੁਲੀਆਂ ਥੱਲੇ ਜਨਰੇਟਰ ਵਾਲੀਆਂ ਹੁੰਦੀਆਂ, ਤਿੰਨ ਉੱਪਰ ਤਿੰਨ ਥੱਲੇ, ਉਹ ਪੁਲੀਆਂ ਪਾ ਕੇ ਵੀ ਬੈਲਟ ਇੱਧਰ ਉੱਧਰ ਕਰ ਲਓ, ਉਹਨੇ ਚੱਕ, ਉਹ ਠੀਕ ਆ। ਉਹ ਸੌਦਾ ਸਿਸਟਮ ਵਧੀਆ ਲੱਗਿਆ, ਯਾਨੀ ਸਿਸਟਮ ਇਹ ਵੀ ਵਧੀਆ ਬਹੁਤ। ਬਸ ਇਹਦੀ ਥੋੜ੍ਹੀ ਜਿਹੀ ਐਂ ਆ ਵੀ ਜਦੋਂ ਨਾ ਬੈਲਟ, ਹੁਣ ਜਿਵੇਂ ਆਪਾਂ ਚੱਕਰ ਵਧਾਉਣੇ ਆ, ਇਹਨੂੰ ਖੋਲਾਂਗੇ, ਇਹਦੀ ਬੈਲਟ ਢਿੱਲੀ ਹੋ ਜਾਣੀ। ਜਦੋਂ ਰੀਲ ਕਿਤੇ ਜ਼ੋਰ ਲੱਗਦਾ ਰੀਲ ਦਾ, ਤਾਂ ਬੈਲਟ ਇਹ ਸਲਿੱਪ ਕਰਨ ਲੱਗ ਜਾਂਦੀ ਆ, ਉੱਥੇ ਜਾ ਕੇ ਇਹਦਾ ਪੰਗਾ ਹੈ। ਗਾਹਾਂ ਨੂੰ ਤੇ ਆਪਾਂ ਦੂਜੀਆਂ ਹੀ ਪੁਲੀਆਂ ਪਾ ਦੇਣੀਆਂ, ਨਾਰਮਲ ਪੁਲੀਆਂ ਨਾ, ਜਿਵੇਂ ਆਪਣੇ ਦਸ਼ਮੇਸ਼ ਦੇ ਆ, ਉਹਦੇ ਉੱਪਰ ਤਿੰਨ, ਦੋ ਪੁਲੀਆਂ ਉੱਤੇ ਆ ਛੋਟੀ ਬੜੀ, ਇੱਕ ਥੱਲੇ ਉਲਟੀ ਆ। ਜੇ ਉਹਦੀ ਇੱਥੇ ਮੰਨ ਲਓ ਬੜੀ ਆ, ਤਾਂ ਉਹ ਥੱਲੇ, ਉਹ ਇੱਥੇ ਛੋਟੀ ਆ, ਉਹਦੇ ਨਾਲ ਸਿਸਟਮ ਕਰਕੇ ਵਧੀਆ ਰਹਿ ਜਾਂਦਾ ਉਹ। ਬਾਕੀ ਇਹਦੇ ਵਿੱਚ ਇੱਕ ਬੈਰਿੰਗ ਆ ਨਾ ਉਰੇ, ਆਹ ਬੈਰਿੰਗ ਆ ਜਿਹੜਾ, ਇਹਨੂੰ ਕੋਈ ਗਰੀਸ ਦਾ ਸਾਧਨ ਨਹੀਂ ਹੈਗਾ। ਇਹ ਗਰੀਸ ਦਾ ਸਾਧਨ ਵੀ ਇਹਨੂੰ ਜ਼ਰੂਰ ਚਾਹੀਦਾ। ਹੁਣ ਬਾਈ ਇੱਥੇ ਗਰੀਸ ਕਿਵੇਂ ਵੱਜੂ ਹਨਾ, ਕੋਈ ਨਿੱਪਲ ਵਗੈਰਾ ਚਾਹੀਦੀ ਹੈ ਇਹਨੂੰ ਵੀ। ਇਹ ਕੰਪਨੀ ਕਰਤਾਰ ਨੂੰ ਮੇਰੀ ਬੇਨਤੀ ਉਹ ਆ ਵੀ ਆਹ ਬੈਰਿੰਗ ਆ ਜਿਹੜਾ ਨਾ, ਇਹਨੂੰ ਬਾਈ ਜ਼ਰੂਰ ਗਰੀਸ ਆਉਂਦਾ ਕਰੋ, ਕਿਉਂ ਜਿੰਨੀ ਹੀ ਮਸ਼ੀਨ ਚੱਲਣੀ ਹੈ ਫੀਲਡ ਦੇ ਵਿੱਚ, ਉਨੇ ਹੀ ਚੱਲਣਾ ਨਾਲ ਇਹਨੇ ਵੀ, ਹਨਾ। ਫੋਨ ਬਹੁਤ ਆਉਂਦੇ ਆ ਭਰਾਵਾਂ ਦੇ ਆਪਣਿਆਂ ਦੇ, ਹਨਾ। ਹੁਣ ਵੀ ਬਾਈ ਦਾ ਆ ਰਿਹਾ ਇੱਕ ਦਾ, ਚੱਕਦੇ ਆ, ਕਰਦੇ ਆ ਗੱਲ ਇਹਦੇ ਨਾਲ ਫ੍ਰੀ ਹੋ ਕੇ ਵੀਡੀਓ ਦਾ ਕਰਕੇ ਸ਼ੂਟ ਲੈ ਕੇ। ਥੋਲ ਬਾ 13 ਦੇ ਹੀ ਆ ਬਾਈ ਜੀ, ਰਾਮ ਗਲੇ ਪੁੱਤ।
ਠੀਕ ਹੈ।
ਬੈਲਟਾਂ ਭਾਜੀ ਬੜੀਆਂ ਆ ਗਈਆਂ ਨਾ, ਇਹ ਮੱਕੀ ਵਾਲੇ ਕਟਰ ਦੀਆਂ ਬੈਲਟਾਂ ਦੇ ਦਿੱਤੀਆਂ ਉਹਨਾਂ ਨੇ। ਫੇਰ ਕਰਦੇ ਆ ਇਹਨਾਂ ਦਾ ਇਲਾਜ।
ਵੀਰੇ, ਆਪਾਂ ਪਹੁੰਚ ਗਏ ਆਪਣੇ ਫਾਰਮ ਤੇ, ਲੈ ਕੇ ਬਾਬੇ ਦਾ ਨਾਂ ਤੇ ਕਰਤੀ ਕਰਤਾਰੋ ਸ਼ੁਰੂ। ਚੱਲ।
ਆ ਲਾਂਘਾ ਦੇਖ ਲਓ ਵੀਰੇ, ਲੈ ਤੂੜੀ ਹੀ ਬਣਾਉਂਦੀ ਜਾਂਦੀ ਆ। ਕਣਕ ਦਾ ਇੱਧਰ ਕੱਦ ਵੀ ਵੀਰੇ ਘੱਟੋ ਘੱਟ ਹੋਊਗਾ 4 ਫੁੱਟ। ਆਪਣੇ ਤਾਂ ਕਈ ਥਾਂ ਨਿੱਕੀਆਂ ਹੁੰਦੀਆਂ। ਆਹ ਦੇਖ ਲਓ, 4-4 ਫੁੱਟ ਕੱਦ ਕਣਕ ਦਾ। ਹਾਂ, ਠੀਕ ਹੈ।
ਕੱਦ ਦੇਖ ਲਓ ਵੀਰੇ, ਘੱਟੋ ਘੱਟ ਤਾਂ ਤਕਰੀਬਨ 4 ਫੁੱਟ ਤਾਂ ਹੋਊਗਾ ਜੀ ਕਣਕ ਦਾ। ਦੇਖੋ ਵੀਰੇ ਕੱਦ ਕਿੰਨਾ ਇੱਧਰ ਨੂੰ। ਆਹ ਸਫਾਈ ਦੇਖ ਲਓ ਵੀਰੇ, ਐਨ ਪੂਰੀ ਇੱਕ ਨੰਬਰ ਓਕੇ। ਆਹ ਦੇਖ ਲਓ, ਐਨ ਪੂਰੀ ਸਫਾਈ।
ਲਓ ਜੀ ਬਾਈ, ਚੱਕ ਲਿਆ ਮੋਟਰਸਾਈਕਲ ਮਸ਼ੀਨ ਤੋਂ। ਆਉਣ ਤੋਂ ਬਾਅਦ ਚੱਲਦੀ ਦੇਖ ਲਈ ਹੈ ਨਾ, ਚਲਾਉਣ ਤੋਂ ਬਾਅਦ ਹੁਣ ਆਪਾਂ ਆਪਣਾ ਮੋਟਰਸਾਈਕਲ ਚੱਕਿਆ, ਹੁਣ ਚੱਲੇ ਆ ਜੀ ਆਪਾਂ ਦਸ਼ਮੇਸ਼ ਕੋਲ। ਉਹਨਾਂ ਦਾ ਫੋਨ ਆਉਂਦਾ, ਕਹਿੰਦੇ ਵੀ ਮਨੀ ਕਹਿੰਦਾ ਚਲੋ ਕਹਿੰਦਾ ਜੀਰੀ ਵੀ ਲਾਹੁੰਦੇ ਆ, ਗੜਗੜ ਦੀ ਆਵਾਜ਼ ਆਉਂਦੀ। ਮੈਂ ਕਿਹਾ ਚੱਲ ਆਉਣਾ ਦੇਖਦਾ, ਇਹਦੀ ਚੱਲ ਚਲਾ ਲਓ ਨਾ, ਕਹਿੰਦੇ ਉਹ ਪੱਧਰੇ 'ਚ ਕੋਈ ਆਵਾਜ਼ ਨਹੀਂ ਆਉਂਦੀ। ਬਾਕੀ ਦੇਖਦੇ ਜਾ ਕੇ ਕਾਹਦੀ ਆਵਾਜ਼ ਆ। ਨਾਲੇ ਦਿਖਾਉਂਦਾ ਤੁਹਾਨੂੰ ਹਨਾ। ਆਪਾਂ ਨੂੰ ਚਲੀਆਂ ਉਹ ਨਵੇਂ ਏਰੀਏ 'ਚ ਤੇ ਐ ਬਾਈ ਜਿਵੇਂ ਹੁਣ ਕਣਕ ਚੱਲੀ ਜਾਂਦੀ ਆ, ਉਹ ਉਹਨੇ ਤਾਂ ਆਪਣਾ ਏਰੀਆ ਇਹੀ ਹੈ ਨਾ, ਉਹਦਾ ਚਲੋ ਐਂ ਤਾਂ ਵੀ ਇੱਥੇ ਵਿਹਲੀ ਕਰ ਲਈ ਦੀ ਇੱਕ ਦਿਨ ਦੋ ਦਿਨ ਜਿੱਥੇ ਭੇਜ ਦਿੱਤੀ, ਹੁਣ ਇਹਨੂੰ ਕੱਲ੍ਹ ਨੂੰ ਇੱਧਰ ਲਿਆਵਾਂਗੇ ਆਪਣੇ ਏਰੀਏ ਦੇ ਵਿੱਚ, ਤੇ ਦੋਨੇ ਇਕੱਠੀਆਂ ਹੋ ਜਾਣਗੀਆਂ। ਨਾਲੇ ਮੈਨੂੰ ਟੈਨਸ਼ਨ ਘੱਟ ਪਈ ਜਾਣਾ ਹੋਣਾ, ਜਦੋਂ 20 ਕਿਲੋਮੀਟਰ ਦਾ ਫਰਕ ਆ, 20 ਕਿਲੋਮੀਟਰ ਮੈਨੂੰ ਜਾਣਾ ਪੈਣਾ।
ਚਲੋ ਠੀਕ ਆ ਬਾਈ, ਅੱਜ ਦੀ ਵੀਡੀਓ ਇੱਥੇ ਤੱਕ ਹੀ ਸੀ। ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।